ਅੱਜ ਅਸੀਂ ਤਾਂ ਬੜੇ ਔਖੇ ਹਾਂ। ਲਾ ਲਓ, ਅਸੀਂ ਅਸੀਂ ਦਵਾਈ ਲੈਣ ਆਏ ਪਿੰਡਾਂ 'ਚ ਚੱਲ ਕੇ, ਤੇ ਉੱਧਰ ਸਾਨੂੰ ਦਵਾਈ ਨਾ ਮਿਲੀ। ਦਵਾਈ ਵੀ ਸਾਨੂੰ ਅੱਜ ਦੇ ਦਿਨ ਮਿਲੀ, ਇੱਥੇ ਆ ਕੇ ਅਸੀਂ ਖਾਣੀ ਆ। ਜੇ ਨਾ ਖਾਧੀ, ਸਾਡਾ ਕੰਮ ਸੁਣ ਸਾਡਾ ਭੋਗ ਪੈ ਗਿਆ। ਇਹਦੇ ਨਾਲ ਬਾਲਣ ਨੂੰ ਨਹੀਂ ਮਿਲ।
ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਮੰਗਾਂ ਪੂਰੀਆਂ ਕਰੇ ਤੇ ਡਾਕਟਰ ਕੰਮ ਤੇ ਆਉਣ?
ਅਸੀਂ ਤਾਂ ਵੀ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੋ ਜਿਹੜੇ ਮੰਗਦੇ ਨੇ। ਇਹਨਾਂ ਨੂੰ ਦਿਓ ਜੋ ਮੰਗਦੇ ਨਾ ਦਿਓ, ਜੇ ਮਰੀਜ਼ ਤਾਂ ਵਿਚਾਰੇ ਨਾ ਔਖੇ ਹੋਣ। ਮਰੀਜ਼ ਤਾਂ ਹੈਂ ਬਲਦੇਵ ਸਿੰਘ ਫੌਜੀ।
ਕੀ ਨਾਂ ਕੀ ਤੁਹਾਡਾ ਜੀ? ਨਾਂ ਕੀ ਤੁਹਾਡਾ?
ਕੀ ਕਰਨੇ ਆ, ਸਰਕਾਰਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਨੇ ਵੋਟਾਂ ਵੇਲੇ। ਉਹਨੇ ਕਿਹਾ ਸੀ ਵੀ ਭੈਣਾਂ ਮਾਵਾਂ ਬਣ ਕੇ ਮੈਨੂੰ ਵੋਟਾਂ ਪਾਓ, ਅਸੀਂ ਸਰਕਾਰ ਨੂੰ ਬਣਾਤਾ। ਹੁਣ ਉਹਨੇ ਕਿਹਾ ਸੀ ਦਵਾਈਆਂ ਵੀ ਫ੍ਰੀ ਕਰਾਂਗਾ, ਇਲਾਜ ਕਰਾਂਗਾ, ਸਾਰਿਆਂ ਦੀ ਦੇਖਭਾਲ ਕਰਾਂਗਾ।
ਪਰ ਹਸਪਤਾਲਾਂ 'ਚ ਕੀ ਹਾਲ ਹੈ ਹੁਣ, ਕੀ ਹੋ ਰਿਹਾ?
ਹੁਣ ਹਸਪਤਾਲ ਕੱਲ ਗਏ ਸੀ ਗੁਰੂ ਸਾਹਿਬ, ਦੋ ਸੌ ਕਿਰਾਇਆ ਲਾਇਆ, ਬਜ਼ੁਰਗ ਬਹੁਤ ਬਿਮਾਰ ਏ। ਉੱਥੇ ਵੀ ਹੜਤਾਲ ਸੀ, ਕੋਈ ਸਾਡੀ ਸੁਣਾਈ ਨਹੀਂ, ਕੋਈ ਸਾਡੀ ਪਰਚੀ ਨਹੀਂ। ਅੱਜ ਅਸੀਂ ਗੁਰੂ ਸਾਹਿਬ ਤੋਂ ਚੱਲ ਕੇ ਆਏ ਪਿੰਡ ਛਾਂਗੇ ਚੋਂ, ਇੱਥੇ ਫਿਰੋਜ਼ਪੁਰ ਆਏ ਹਾਂ, ਬਜ਼ੁਰਗ ਨੂੰ ਮਸਾਂ ਲੈ ਕੇ ਆਈ ਹਾਂ। ਉਹ ਮੇਰੇ ਪਾਪਾ ਜੀ ਹੈ, ਨਾਮ ਮੇਰਾ ਸ਼ੀਲਾ ਹੈ। ਮੈਂ ਸੇਵਾ ਲੋਕ ਵਿੱਚ ਸੇਵਾ ਲਈ ਵੀ ਜਨਤਾ ਨਾਲ, ਮੈਨੂੰ ਪਾਰਟੀਆਂ ਨਾਲ ਨਹੀਂ ਮਤਲਬ ਹੈਗਾ।
ਮੁਸ਼ਕਲ ਆ ਰਹੀ ਹੈ ਕਾਫੀ?
ਮੁਸ਼ਕਲ ਆ ਰਹੀ ਹੈ ਇੱਥੇ ਹੁਣ ਬੈਠੇ ਆ, ਹੁਣ ਅਸੀਂ ਆਏ ਆ ਅੱਠ ਵਜੇ ਦੇ।
ਕਦੋਂ ਦੇ ਬੈਠੇ ਹੋ? ਹਾਂ।
ਹੁਣ ਕਹਿੰਦੇ ਨੇ ਗਿਆਰਾਂ ਵਜੇ ਹੜਤਾਲ ਖੁੱਲੇਗੀ ਤੇ ਅਸੀਂ ਹੁਣ ਬਜ਼ੁਰਗ ਦੀ ਹਾਲਤ ਬਹੁਤ ਖਰਾਬ ਏ। ਆ ਹੋਰ ਵੀ ਆਸ-ਪਾਸ ਬੀਬੀਆਂ ਬੈਠੀਆਂ ਨੇ, ਮੁਸ਼ਕਲ ਆ ਰਹੀ ਏ। ਕੋਈ ਸਰਕਾਰ ਨੇ ਆਪਦਾ ਫਾਇਦਾ ਕਰ ਲੈਂਦੇ ਨੇ, ਕੋਈ ਜਨਤਾ ਦਾ ਬਸ ਬਹੁਤ ਬੁਰਾ ਹਾਲ ਏ।
ਅੱਜ ਅਸੀਂ ਮਜਬੂਰ ਹੋ ਕੇ ਸਾਡੇ ਡਾਕਟਰ ਸਾਹਿਬਾਨ ਜਿਹੜੇ ਹੜਤਾਲ ਤੇ ਗਏ ਨੇ, ਇਹਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ। ਵੱਡੇ ਵੱਡੇ ਦਾਅਵੇ ਕਰਕੇ ਪੰਜਾਬ ਸਰਕਾਰ ਸੱਤਾ ਵਿੱਚ ਆਈ ਹੈ। ਜਦੋਂ ਦੀ ਸੱਤਾ ਵਿੱਚ ਆਈ ਹੈ, ਬਿਲਕੁਲ ਗਰਾਊਂਡ ਲੈਵਲ ਤੇ ਕੋਈ ਵੀ ਕੰਮ ਨਹੀਂ ਹੋ ਰਿਹਾ ਸਰਕਾਰ ਦਾ। ਸਿਰਫ ਝੂਠੀਆਂ ਵਾਹ ਵਾਹੀ ਤੇ ਖਬਰਾਂ ਲਵਾ ਰਹੇ ਆ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਰਹੇ ਆ, ਕਮਿਸ਼ਨਾਂ ਖਾ ਰਹੇ ਆ ਮੰਤਰੀ ਇਹਨਾਂ ਦੇ, ਪਰ ਸਟਾਫ ਕੋਈ ਵੀ ਨਹੀਂ ਭਰਤੀ ਹੋ ਰਿਹਾ। ਮੈਂ ਦੱਸਣਾ ਚਾਹਾਂਗਾ, ਸਿਕਿਉਰਿਟੀ ਦਾ ਇੰਨਾ ਬੁਰਾ ਹਾਲ ਹੈ, ਕੋਈ ਵੀ ਜਿਹੜਾ ਲੇਡੀ ਸਟਾਫ ਜਾਂ ਜੈਂਟਸ ਸਟਾਫ, ਜਿਹੜਾ ਪੈਰਾਮੈਡੀਕਲ ਸਟਾਫ ਬਿਲਕੁਲ ਵੀ ਸੇਫ ਨਹੀਂ ਆ। ਇੱਥੇ ਲੜਾਈ ਝਗੜੇ ਦੇ ਮਰੀਜ਼ ਆਉਂਦੇ ਨੇ, ਕਿਰਪਾਨਾਂ ਲੈ ਕੇ ਆਉਂਦੇ ਨੇ, ਅੰਦਰ ਹੀ ਲੜ ਪੈਂਦੇ ਨੇ। ਸਾਡੀ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ। ਅਸੀਂ ਕੁੰਡੀਆਂ ਲਾ ਲਾ ਕੇ ਅੰਦਰ ਆਪਣੀਆਂ ਜਾਨਾਂ ਬਚਾਉਂਦੇ ਆ। ਪੰਜਾਬ ਸਰਕਾਰ ਨੂੰ ਇੱਥੋਂ ਇੱਥੇ ਮੈਂ ਸਟੇਜ ਤੋਂ ਦੱਸਣਾ ਚਾਹੁੰਦਾ ਕਿ ਜਲਦ ਤੋਂ ਜਲਦ ਸਾਡੇ ਜਿਹੜੇ ਲੀਡਰ ਨੇ ਉੱਤੇ ਬੈਠੇ, ਮੀਟਿੰਗ ਕਰਕੇ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ। ਮੁਲਾਜ਼ਮਾਂ ਦੀ ਹੋਰ ਬੜੀਆਂ ਭਖਦੀਆਂ ਮੰਗਾਂ, ਜਿਹੜੀ ਕਿ ਮਾਨ ਸਰਕਾਰ ਬਾਰ-ਬਾਰ ਵਾਅਦਾ ਕਰਦੀ ਹੈ, ਮੀਟਿੰਗ ਦਾ ਸਮਾਂ ਦਿੰਦੀ ਹੈ, ਪਰ ਜਦੋਂ ਮੀਟਿੰਗ ਦੋ ਦਿਨ ਰਹਿ ਜਾਂਦੀ ਹੈ ਤੇ ਫਿਰ ਮੁੱਕਰ ਜਾਂਦੀ ਹੈ। ਤੇ ਮਾਨ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ, ਇਦਾਂ ਗੁਜ਼ਾਰਾ ਨਹੀਂ ਹੋਣਾ ਤੁਹਾਡਾ। ਆਉਣ ਵਾਲੇ ਇਲੈਕਸ਼ਨ ਜਿਹੜੇ ਜਿਮਨੀ ਚੋਣਾਂ, ਉਹਦੇ ਵਿੱਚ ਅਸੀਂ ਤੁਹਾਡਾ ਦੱਬ ਕੇ ਵਿਰੋਧ ਕਰਾਂਗੇ। ਇੱਕ ਵੀ ਸੀਟ ਤੁਹਾਨੂੰ ਜਿਹੜੀ ਅਸੀਂ ਜਿੱਤਣ ਨਹੀਂ ਦੇਵਾਂਗੇ, ਜਦ ਤੱਕ ਸਾਡੀਆਂ ਮੰਗਾਂ ਜਲਦ ਤੋਂ ਜਲਦ ਪ੍ਰਵਾਨ ਨਹੀਂ ਹੁੰਦੀਆਂ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਡੀਏ ਦੀ ਕਿਸ਼ਤਾਂ, ਬਕਾਇਆ ਡੀਏ ਦਾ ਤੇ ਹੋਰ ਜਿਹੜਾ ਦੋ ਸੌ ਰੁਪਈਆ ਨਜਾਇਜ਼ ਟੈਕਸ ਕੱਟਿਆ ਜਾ ਰਿਹਾ, ਇਹ ਮੰਗਾਂ ਸਾਡੀਆਂ ਬਹੁਤ ਪੁਰਾਣੀਆਂ। ਸਾਡੇ ਪੈਨਸ਼ਨਰ ਸਾਥੀ ਧਰਨੇ ਲਾ ਲਾ ਕੇ ਕਿੰਨੇ ਤੇ ਰੱਬ ਨੂੰ ਪਿਆਰੇ ਹੋ ਗਏ, ਪਰ ਹਜੇ ਤੱਕ ਉਹਨਾਂ ਦਾ ਕੋਈ ਬਕਾਇਆ ਨਹੀਂ ਮਿਲਿਆ। ਤੇ ਇੱਥੋਂ ਦੱਸਣਾ ਚਾਹੁੰਦੇ ਆ, ਇਹ ਕਹਿੰਦੇ ਨਸ਼ਾ ਖਤਮ ਕਰ ਦਾਂਗੇ ਪੰਜਾਬ ਚੋਂ, ਨਸ਼ਾ ਬਿਲਕੁਲ ਵੀ ਨਹੀਂ ਖਤਮ ਹੋਇਆ। ਪੂਰਾ ਜ਼ੋਰਾਂ ਤੇ ਨਸ਼ਾ ਚੱਲ ਰਿਹਾ, ਨਸ਼ਾ ਨਹੀਂ ਖਤਮ ਹੋਇਆ ਤੇ ਨਸ਼ੇੜੀ ਜਿਹੜੇ ਨੇ ਉਹ ਖਤਮ ਹੋ ਰਹੇ ਹੌਲੀ ਹੌਲੀ। ਤੇ ਇੱਥੋਂ ਸਰਕਾਰ ਨੂੰ ਚੇਤਾਵਨੀ ਹੈ, ਜਿਹੜੇ ਵੀ ਤੁਸੀਂ ਮੈਨੀਫੈਸਟੋ ਵਿੱਚ ਵਾਅਦੇ ਕੀਤੇ ਸੀ, ਜਲਦ ਤੋਂ ਜਲਦ ਪੂਰੇ ਕਰੋ, ਨਹੀਂ ਤਾਂ ਦੁਬਾਰਾ ਤੁਸੀਂ ਲੋਕਾਂ ਦੇ ਵਿੱਚ, ਜਨਤਾ ਦੇ ਵਿੱਚ ਆਉਣ ਦੇ ਕਾਬਿਲ ਨਹੀਂ ਰਹੋਗੇ।
ਸਾਡੀਆਂ ਚਾਰ ਮੁੱਖ- ਪ੍ਰਮੁੱਖ ਮੰਗਾਂ ਹੈਗੀਆਂ। ਜਿਹੜੀ ਸਭ ਤੋਂ ਪਹਿਲੀ ਮੰਗ ਹੈਗੀ ਹੈ, ਉਹ ਹੈਗੀ ਹੈ ਸ਼ੋਰਟ ਕੈਰੀਅਰ ਪ੍ਰੋਗਰੈਸ਼ਨ ਦੀ ਮੰਗ, ਜਿਹੜੀ ਕਿ ਦੋ ਹਜ਼ਾਰ ਇੱਕ ਵਿੱਚ ਸਰਕਾਰਾਂ ਨੇ ਬੰਦ ਕਰਤੀ ਸੀ। ਇਹ ਜਦੋਂ ਤੋਂ ਪੀਸੀਐਮਐਸ ਕੈਡਰ ਬਣਿਆ, ਉਦੋਂ ਤੋਂ ਹੀ ਇਹ ਸਾਡੇ ਇੱਕ ਪੇ ਦਾ ਹਿੱਸਾ ਸੀ ਤੇ ਸਰਕਾਰ ਨੇ ਇਹ ਬੰਦ ਕਰਕੇ ਤੇ ਉਹਨੂੰ ਕਿ ਅਸੀਂ ਬਹਾਲ ਕਰਾਂਗੇ, ਤੇ ਉਹ ਬਹਾਲ ਨਹੀਂ ਕੀਤੀ ਗਈ ਹੈ। ਉਸ ਕਰਕੇ ਜਿਹੜਾ ਮੋਟੀਵੇਸ਼ਨ ਲੈਵਲ ਲੋਕਾਂ ਦਾ, ਡਾਕਟਰਾਂ ਦਾ ਘਟ ਗਿਆ ਤੇ ਉਹ ਨੌਕਰੀਆਂ ਛੱਡ ਕੇ ਵੀ ਜਾਣ ਲੱਗ ਪਏ ਨੇ। ਤੇ ਸਾਡੀ ਇਹ ਮੰਗ ਜਿਹੜੀ ਹੈਗੀ ਹੈ, ਪੰਜਾਬ ਦੇ ਆਮ ਲੋਕਾਂ ਵਾਸਤੇ ਹੀ ਹੈ। ਜੇ ਲੋ- ਡਾਕਟਰ ਕੋਈ ਰਹੇਗਾ ਇੱਥੇ ਸਰਕਾਰ ਹਸਪੀਟਲ 'ਚ, ਤਾਂ ਹੀ ਉਹ ਕੰਮ ਕਰੇਗਾ। ਦੂਜੀ ਡਿਮਾਂਡ ਸਾਡੀ ਸਿਕਿਉਰਿਟੀ ਦੀ ਡਿਮਾਂਡ ਹੈ, ਜਿਹੜੀ ਕਿ ਰਾਊਂਡ ਦਾ ਕਲੋਕ ਸਿਕਿਉਰਿਟੀ ਇੱਥੇ ਹਸਪੀਟਲ 'ਚ ਪ੍ਰੋਵਾਈਡ ਹੋਣੀ ਚਾਹੀਦੀ ਹੈ, ਕਿਉਂਕਿ ਸਾਡਾ ਸੱਠ ਪਰਸੈਂਟ ਅਮਲਾ ਜਿਹੜਾ ਹੈਗਾ ਵਾ ਫੀਮੇਲਸ ਨੇ ਤੇ ਉਹ ਵਿਦਆਊਟ ਸਿਕਿਉਰਿਟੀ ਰਾਤੀ ਕੰਮ ਕਰਦੇ ਆ। ਤੇ ਇੱਥੇ ਤੇਰਾਂ ਕੇਸ ਪਿਛਲੇ ਮਹੀਨੇ ਹੀ ਪੰਜਾਬ ਵਿੱਚ ਡਾਕੂਮੈਂਟਡ ਹੋਏ ਹੈ, ਜਿਹਦੇ ਵਿੱਚ ਹੈਲਥ ਮੁਲਾਜ਼ਮਾਂ ਤੇ ਹਮਲੇ ਹੋਏ ਹੈ। ਤੀਜੀ ਡਿਮਾਂਡ ਸਾਡੀ ਹੈ ਕਿ ਰੈਗੂਲਰ ਰਿਕਰੂਟਮੈਂਟ ਹੋਣੀ ਚਾਹੀਦੀ ਡਾਕਟਰਾਂ ਦੀ। ਉੱਨੀ ਸੌ ਇਕਾਨਵੇਂ ਦੇ ਸੈਂਸਸ ਦੇ ਹਿਸਾਬ ਨਾਲ ਛਿਆਲੀ ਸੌ ਪੋਸਟਾਂ ਹੈਗੀਆਂ ਸੀ ਜਿਹੜੀ ਸੈਂਕਸ਼ਨਡ ਹੈ, ਉਹਦੇ ਅਗੇਂਸਟ ਵੀ ਸਿਰਫ ਅਠਾਈ ਸੌ ਡਾਕਟਰ ਹੀ ਕੰਮ ਕਰ ਰਹੇ ਆ ਤੇ ਰੈਗੂਲਰ ਪੋਸਟ ਪੋਸਟਾਂ ਜੋ ਨਿਕਲਣਗੀਆਂ ਤਾਂ ਹੀ ਡਾਕਟਰ ਆਉਣਗੇ ਤੇ ਆਪਣੇ ਤੇ ਕੰਮ ਸਰਕਾਰੀ ਅ, ਲੋਕਾਂ ਦਾ ਕਰਨਗੇ।
ਸਰ, ਮਰੀਜ਼ਾਂ ਦੇ ਲਈ ਕਦੋਂ ਓਪੀਡੀ ਖੁੱਲਦੀ?
ਮਰੀਜ਼ਾਂ ਦੇ ਲਈ ਅਸੀਂ ਗਿਆਰਾਂ ਵਜੇ ਓਪੀਡੀ ਖੋਲਾਂਗੇ ਤਿੰਨ ਘੰਟੇ ਵਾਸਤੇ, ਤੇ ਜੇ ਮਰੀਜ਼ ਜ਼ਿਆਦਾ ਵੀ ਹੋਏ ਤੇ ਅਸੀਂ ਆਪਣਾ ਪੂਰਾ ਕੰਮ ਕਰਕੇ ਉਹਨੂੰ ਪੰਜ ਵਜੇ ਤੱਕ ਹੀ ਬਹਿਣਾ ਪਏ ਦੇਖ ਕੇ ਜਾਵਾਂਗੇ। ਐਮਰਜੈਂਸੀ ਚੱਲ ਰਹੀ ਹੈ, ਜਿਹੜਾ ਸੀਰੀਅਸ ਮਰੀਜ਼ ਉਸੇ ਐਮਰਜੈਂਸੀ 'ਚ ਸਹੂਲਤਾਂ ਹੈਗੀਆਂ ਨੇ। ਪਰ ਇਹ ਸਾਡੀ ਕੱਲ ਇੱਕ ਮੀਟਿੰਗ ਹੈਗੀ ਹੈ ਫਾਈਨੈਂਸ ਮਿਨਿਸਟਰ ਸਾਹਿਬ ਨਾਲ, ਜੇ ਤਾਂ ਉੱਥੇ ਗੱਲ ਬਣ ਗਈ ਠੀਕ ਹੈ, ਨਹੀਂ ਤਾਂ ਫਿਰ ਇਹ ਸਾਡੀ ਹੜਤਾਲ ਹੋਰ ਤੇਜ਼ ਹੋਏਗੀ ਤੇ ਅਸੀਂ ਉਸ ਤੋਂ ਬਾਅਦ ਇਹਨੂੰ ਅੱਠ ਤੋਂ ਦੋ ਬੰਦ ਰੱਖਾਂਗੇ ਹਸਪਤਾਲ।